ਤੇਰੀ ਹਾਂ ਸੁਣ ਕੇ ਤਨ ਤਨ ਹੋ ਗਏ, ਤੇਰੀ ਹਾਂ ਸੁਣ ਕੇ।
ਇੱਕ ਸੈਕਿੰਡ, ਪਹਿਲਾਂ ਏਦਾਂ।
ਏਦਾਂ ਏਦਾਂ ਦੀਦੀ, ਏਦਾਂ ਏਦਾਂ ਪੈਰ ਰੱਖਣਾ ਥੋੜੇ ਗਾਂਹ ਗਾਂਹ ਕਰਨਾ ਥੋੜਾ ਅੱਗੇ ਪੈਰ।
ਤੂੰ ਰੋਂਦੀ ਕਾਹਦੇ ਪਈ ਆ ਹੈ?
ਤੂੰ ਗੱਲਾਂ ਹੀ ਉਦਾਂ ਦੀਆਂ ਕਰਦੇ।
ਮੇਰਾ ਪੁੱਤ, ਉਹ ਮੈਂ ਤਾਂ ਉੱਦੇ ਲੱਗਾ ਆ, ਦੱਸ।
ਹੁਣ ਮਿਹਨਤ ਦਾ ਕੰਮ ਆ ਉਹਨਾਂ ਦਾ। ਜੇ ਤੁਸੀਂ ਬਿਊਟੀ ਪਾਰਲਰ ਤੋਂ ਸਾਨੂੰ ਤਿਆਰ ਕਰਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਾਡੇ ਵੱਲੋਂ ਤਾਂ ਗੁੱਡ ਮਾਰਨਿੰਗ। ਅੱਜ ਆਏ ਹੋਏ ਆ ਸਾਡੇ ਘਰੇ ਅਮਨ ਦੀਦੀ ਹੁਣੀ, ਮਹਿਮਾਨ ਆਏ ਹੋਏ ਆ ਸਾਡੇ ਘਰੇ ਤੇ ਕਹਿੰਦੇ ਆ ਰਾਤ ਦਾ ਜਾਗੋ ਤੇ ਪਾਰਟੀ ਤੇ ਕਹਿੰਦੇ ਜ਼ਿਆਦਾ ਥੱਕ ਹੋ ਚੁੱਕਾ ਹੈ ਇਹਨਾਂ ਤੋਂ।
ਮਹਿਮਾਨ। ਮਹਿਮਾਨ ਆਏ ਆ।
ਜ਼ਿਆਦਾ ਥੱਕ ਹੋ ਗਿਆ
ਹੋਰ
ਦੀਦੀ ਹੁਣੀ, ਜ਼ਿਆਦਾ ਥੱਕ ਚੁੱਕੇ ਆ ਤੇ ਭਾਜੀ ਤੇ ਵਿਕਰਮ ਗਏ ਹੋਏ ਆ ਮਾੜਾ ਜਿਹਾ ਕੰਮ
ਇਹ ਤਾਂ ਜਿੱਦਾਂ ਬਾਬੇ ਆਏ ਹੁੰਦੇ ਏਦਾਂ ਝਵੀੜੀ ਨਾਲ ਖਿਲਾਰ ਕੇ ਬੈਠੀ ਆ।
ਲੈ ਲਾ।
ਦੇਖ ਲਾ।
ਤੇ ਬਸ ਹੁਣ ਲੱਗੇ ਆਪਾਂ ਘਰ ਦਾ ਕੰਮ ਕਾਰ ਕਰਨਾ, ਆਪਾਂ ਜਾਣਾ ਵਿਆਹ ਤੇ।
ਆ ਵੇਖੋ, ਹੁਣ ਇਹਦੀਆਂ ਗੁੱਤਾਂ ਕਰਨੀਆਂ ਮੈਂ।
ਦੀਦੀ, ਗੁੱਤਾ ਕਰੀਏ ਤੁਹਾਡੇ?
ਹਮ।
ਹੈ ਸੋਹਣੀਆਂ ਲੱਗਣੀਆਂ, ਦੇਖਿਓ ਦੋ ਗੁੱਤਾਂ ਹੈ, ਜਿੱਦਾਂ ਸਕੂਲ ਕਰਕੇ ਜਾਂਦੇ ਹੁੰਦੇ ਸੀ।
ਨਹੀਂ। ਵਿਆਹ ਕਿਹੜੇ ਵੇਲੇ ਜਾਣਾ? 11 ਵਜੇ।
ਹੈ ਕਰਕੇ ਕਰੀਏ, ਦੋ ਗੁੱਤਾਂ ਕਰੀਏ ਤੁਹਾਡੇ?
ਨਹੀਂ,
ਨਹੀਂ ਨਹੀਂ, ਏਦਾਂ ਏਦਾਂ ਆਰੇ
ਮੈਂ ਨੀ ਕਦੀ ਕੀਤੀ।
ਹੁਣ ਤੇ ਮੈਂ ਵੱਡੀ ਹੋ ਗਈ ਆ।
ਏਦਾਂ।
ਹੁਣ ਮੈਂ ਵੱਡੀ ਹੋ ਗਈ, ਵਿਆਹ ਹੋ ਗਿਆ ਹੁਣ।
ਨਹੀਂ ਨਹੀਂ, ਕਰੇਲੇ ਕਰੇਲੇ ਕਰੇਲੇ।
ਨਹੀਂ, ਹੁਣ ਮੇਰਾ ਵਿਆਹ ਹੋ ਗਿਆ। ਚਿੱਟੇ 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 ਵਾਲ ਕਾਹਤੇ ਇਹਦੇ ਆ?
ਦੀਦੀ, ਮੇਰੇ ਕਰੇਲੇ ਹੁੰਦੇ ਹੀ ਨਹੀਂ, ਰਿਬਨ ਡਿੱਗ ਜਾਂਦੇ ਹੁੰਦੇ ਸੀ।
ਕਾਰ ਆ ਵਾ ਤੇਰੇ ਕਾਰ ਜਿਹੀ ਆ।
ਹੈ ਹੈ ਮਮਾ, ਮੈਂ ਕਰੇਲੇ ਕਰਦੇ ਏਦਾਂ ਤੇ ਮੇਰੇ ਰਿਬਨ ਹੀ ਡਿੱਗ ਜਾਣੇ, ਰਾਹ 'ਚ ਹੀ ਡਿੱਗ ਜਾਣੇ।
ਉਹ ਫਿਰ ਵਾਲ ਛੋਟੇ ਸੀ।
ਵਾਲ ਛੋਟੇ ਹੁੰਦੇ ਸੀ, ਪਤਾ ਵੀ ਨਹੀਂ ਲੱਗਦਾ ਹੁੰਦਾ ਸੀ।
ਤਾਂ ਹੀ।
ਮੈਂ ਬਹੁਤ ਨੂੜ ਨੂੜ ਕੇ ਕਰਦੀ ਹੁੰਦੀ ਸੀ ਇਹਨਾਂ ਦੀ ਚੁੰਡੀ।
ਆਹੋ, ਵੀ ਖੁਸ਼ ਤਾਂ ਨੇ ਵਾਲ ਸਾਡੇ।
ਇਹ ਕਿਹੜਾ ਮੇਰੇ ਪੱਟ ਗਏ ਵਾਲ।
ਐਂ ਤਾਂ ਸਕਲਟਾਂ ਪਾਉਂਦੇ ਹੁੰਦੇ ਸੀ, ਸਕਲਟਾਂ ਪਾ
ਇੱਥੋਂ ਦੀ ਵੀ ਚੁੰਡੀਆਂ ਜਿਹੀਆਂ ਕਰਦੇ ਸੀ, ਪਿੱਛੋਂ ਵੀ ਖਿੱਚ ਦੇਣੀਆਂ ਚੰਗੀਆਂ, ਗੱਭੇ ਲਿਆ ਕੇ ਇਕੱਠੀਆਂ ਕਰ ਦੇਣੀਆਂ।
ਸਾਡੇ ਸ਼ਰਟਾਂ ਦੇ ਵਿੱਚ ਅਸੀਂ ਵਿੱਚ ਦੀ।
ਤਾਂ ਹੀ ਨੀ ਵਾਲ ਵੱਧਦੇ ਹੀ ਸਾਡੇ।
ਸਪੋਰਟ ਦਿੱਤੀ ਸੀ।
ਹਾਂ, ਆ ਲੈ ਰੋਟੀ ਕਾਂ ਲੈ ਕੇ ਚਲ ਗਿਆ। ਹਜੇ ਸਾਡਾ ਮਨਵੀਰ ਉੱਠਿਆ ਨਹੀਂ ਹੈਗਾ, ਉਹ ਹਜੇ ਸੁੱਤਾ ਹੀ ਹੋਇਆ ਆ। ਦੇਖਦੇ ਆ ਜਾ ਕੇ ਭਲਾ ਹਜੇ ਉੱਠਿਆ ਕਾਹਤੋਂ ਨਹੀਂ ਆ। ਤੇ ਜਦੋਂ ਮਨਵੀਰ ਉੱਠ ਗਿਆ, ਉਹਨੇ ਆਣ ਕੇ ਸਾਨੂੰ ਇੱਧਰੋਂ ਹੀ ਬਾਹਰੋਂ ਤੰਗ ਕਰਨਾ, ਕਹਿਣਾ ਮਾਮਾ ਉਹ ਸਹਿਜ ਕਿੱਥੇ ਆ? ਨਾ ਸਾਡੀ ਸਹਿਜ ਦਾ ਪਤਾ ਲੱਗਾ ਆ ਤੇ ਨਾ ਮਨਵੀਰ ਦਾ ਹੀ ਪਤਾ ਲੱਗਾ। ਤੇ ਦੇਖਦੇ ਆ, ਲੈ ਸਹਿਜ ਜਿਹੜੀ ਆ ਸਾਡੀ ਲੱਗੀ ਹੋਈ ਆ ਪਰਸ ਦੇ ਦੁਆਲੇ।
ਨੇਲ ਪੈਂਟ ਲਾਉਂਦੀ ਸੀ।
ਕੀ ਲਾਉਂਦੇ ਸੀ?
ਆਪਣੀ ਨੇਲ ਪੈਂਟ ਲਾਉਂਦੀ।
ਨੀਲ ਪੇਂਟ ਲਾਉਂਦੇ ਸੀ। ਮੈਂ ਵੀ ਕਿਹਾ ਫਰੈਗਨੈਂਸ ਕਾਹਦੀ ਆਂਦੀ ਪਈ। ਲਓ ਜੀ, ਜਿਹੜੀ ਸਹਿਜਾ ਸਾਡੀ ਆ ਉਹ ਲੱਗੀ ਹੋਈ ਆ ਉਹ ਕਰਨ, ਤੇ ਮੇਰਾ ਮੁੰਡਾ ਜਿਹੜਾ ਹਜੇ ਸੁੱਤਾ ਪਿਆ ਆ। ਚੱਲ ਹਜੇ ਸੌਂ ਲੈਣ ਦੋ, ਫਿਰ ਆਪਾਂ ਜਾਣਾ ਅੱਜ ਵਿਆਹ। ਫਿਰ ਜਦੋਂ ਵਿਆਹ ਤੋਂ ਆਪਾਂ ਫ੍ਰੀ ਹੁੰਨੇ ਆ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ, ਸਾਨੂੰ ਸਾਰਾ ਕੁਝ ਦੱਸਦੇ ਆ। ਤੇ Bye bye. ਕਹਿੰਦੇ ਮੰਮੀ ਮੇਰੀ ਹੋ ਗਿਆ ਬਿਮਾਰ ਤੇ ਹੁਣੀ ਮੈਂ ਮੰਮੀ ਨੂੰ ਵਿਆਹ ਦਾ ਨਾਂ ਲੈ ਦੇਣਾ, ਮੰਮਾ ਨੇ ਚੱਕਣੇ ਏਦਾਂ ਫੱਟੇ ਆ, ਦੇਖਿਓ ਏਦਾਂ ਫੱਟੇ ਚੱਕਣੇ। ਮੰਮਾ ਕੀ ਖਾਣਾ?
ਰਸਗੁੱਲੇ।
ਚੌਲ ਖਾਣੇ ਆ? ਚੌਲ ਖਾਣੇ ਆ? ਨਹੀਂ ਨਹੀਂ, ਖਾ ਲਓ ਥੋੜੇ ਜਿਹੇ, ਕੁਛ ਨਹੀਂ ਹੁੰਦਾ, ਫਿਰ ਕੀ ਆ। ਉਦਣ ਵੀ ਚੌਲ ਖਾ ਹੀ ਲਏ ਸੀ ਇੱਥੇ ਬਹਿ ਕੇ, ਫਿਰ ਕੀ ਹੋ ਗਿਆ? ਰੋਟੀ ਤਾਂ ਆਪਾਂ ਖਾਣੀ ਨਹੀਂ, ਚੌਲ ਤਾਂ ਖਾ ਲੈਣੇ ਆ, ਕਿਉਂਕਿ ਦਾੜਾ ਦੂੜਾ ਕਿਹੜਾ ਆਪਣੀਆਂ ਠੀਕ ਆ।
ਦਾੜਾ।
ਰਸਗੁੱਲੇ ਵੀ ਖਾ ਲੈਣੇ ਮੰਮੀ ਨੇ।
ਹੂੰ।
ਹੈਂ, ਛਕ ਲਓ, ਚੀਜ਼ ਦੇ ਦੋ। ਹੈਂ, ਬਸ ਠੀਕ ਆ। ਕਿੰਨੇ ਕੁ ਪਾਵਾਂ ਚੌਲ? ਥੋੜੇ ਇੰਨੇ ਕੁ ਪਾਵਾਂ ਜਾਂ ਇੰਨੇ ਕੁ ਪਾਵਾਂ?
ਹੂੰ।
ਕਿੰਨੇ ਕੁ ਖਾਣੇ ਆ? ਇਧਰੋਂ ਦੀਦੀ ਹੁੰਦੇ ਪਏ ਤਿਆਰ, ਭਾਜੀ ਹੁਣੀ ਬੈਠੇ ਹੋਏ ਆ।
ਮੈਨੂੰ ਦੱਸੋ ਵੀ ਭਾਈ ਦਾਦਾ ਜੀ ਕੱਟ ਲਓ।
ਆਪਾਂ ਕਿੱਥੋਂ ਆਏ ਜੀ?
ਅਸੀਂ ਮਾੜਾ ਜਿਹਾ ਗਏ ਸੀਗੇ, ਪ੍ਰਮੋਸ਼ਨ ਸੀਗੀ, ਪ੍ਰਮੋਸ਼ਨ ਦੀ ਆਪਾਂ ਵੀਡੀਓ ਦੀ ਕਰਨ ਗਏ ਸੀਗੇ ਆਪਾਂ, ਉਹ ਆਪਣੀ ਸ਼ੂਟਿੰਗ ਤੇ ਗਾਣਾ ਥੋੜਾ ਜਿਹਾ ਸੀਗਾ, ਮਤਲਬ ਚੱਕ ਲਓ ਰੱਖ ਲਓ ਜਿਹਾ। ਤੇ ਮੈਂ ਅੱਧੀ ਦੀਦੀ ਨਾਲ ਗੱਲ ਕਰਨ ਦਿਆ ਸੀ, ਮੈਂ ਕਿਹਾ ਵੀ ਹੁਣ ਦੇਖੀ ਕਈਆਂ ਨੇ ਕਮੈਂਟ ਕਰਨੇ ਵੀ ਭੈਣ ਨਾਲ ਕਿੱਦਾਂ ਦੇ ਗਾਣੇ ਤੇ ਵੀਡੀਓ ਬਣਾਉਂਦੇ ਆ। ਸੋ ਇਹ ਜਿੱਦਾਂ ਹੁਣ ਮਤਲਬ ਕੰਮ ਕਰ ਰਿਹਾ, ਪ੍ਰਮੋਸ਼ਨ ਸੀਗੀ, ਪ੍ਰਮੋਸ਼ਨ ਦੇ ਵਿੱਚ ਗਾਣਾ ਸੀਗਾ ਮਤਲਬ ਕੁੜੀ ਮੁੰਡੇ ਵਾਲਾ, ਤੇ ਗਲਤ ਨਾ ਸੋਚਿਆ ਕਰੋ। ਤੇ ਮਤਲਬ ਜਿਹੜੀ ਪ੍ਰਮੋਸ਼ਨ ਆਹੋ, ਉਦਾਂ ਨਹੀਂ ਮੈਂ ਗੱਲ ਕਰਦਾ।
ਫਿਰ ਕੀ ਆ, ਭੈਣ ਭਰਾ ਕਿਹੜਾ ਵੀਡੀਓ ਨਹੀਂ ਬਣਾਉਂਦੇ?
ਹਾਂਜੀ ਚੋਦਾ
ਮੰਨੂ ਦੀ ਜੇਬੀ 'ਚ 200 ਰੁਪਈਆ ਲੱਭਾ।
ਇਹ ਤੇ
ਮਨਵੀਰ
ਇਹ ਕਿ ਮੋਟਾ ਮੋਟਾ ਲੱਗਦਾ।
ਮਨਵੀਰ ਦੀ ਪਾਕਟ 'ਚ ਸੀ, ਆਹੋ ਇਹਦੀ ਜੇਬ 'ਚ ਸੀ।
ਮਨਵੀਰ ਦੀ ਜੇਬੀ ਚੋਂ ਨਿਕਲਿਆ 200 ਰੁਪਿਆ।
ਸਾਂਭਿਆ ਦੀ ਉਹਨੇ।
ਹਾਂਜੀ ਦੋਸਤੋ, ਲੋ ਜੀ, ਜਿਹੜੇ ਮੈਂ ਕੱਪੜੇ ਪਾਏ ਹੋਏ ਸੀ ਉਹ ਆਪਾਂ ਨੂੰ ਕਹਿੰਦੇ ਵੀ ਨਹੀਂ ਚੰਗੇ ਲੱਗਦੇ, ਲਹਾਤੇ ਆ। ਹਾਂਜੀ, ਤੇ ਉਹ ਫਿਰ ਮੈਂ ਕੋਟ ਪੈਂਟ ਲੱਗਾ ਆ ਪਾਉਣ, ਤੇ ਮੈਂ ਅੱਜ ਕੋਟ ਪੈਂਟ ਬਹੁਤ ਟਾਈਮ ਬਾਅਦ ਵੇਅਰ ਕਰਨ ਲੱਗਾ ਆ। ਤੁਸੀਂ ਕਦੀ ਵੇਖਿਆ ਵੀ ਨਹੀਂ ਹੋਣਾ ਪਾਇਆ, ਤੇ ਮੈਂ ਅੱਜ ਲੱਗਾ ਆ ਪਾਉਣ। ਤੇ ਉਹਦੇ ਬਟਨ ਥੋੜੇ ਜਿਹੇ ਢਿੱਲੇ ਹੋਏ ਸੀ, ਮੰਮੀ ਜੀ ਕਰਦੇ ਪਏ ਨੇ ਸੈੱਟ। ਤੇ ਆਪਾਂ ਫਿਰ ਪਾ ਕੇ ਕੋਟ ਪੈਂਟ ਰੈਡੀ ਹੋ ਗਏ। ਪਹਿਲਾਂ ਮੈਂ ਕੱਪੜੇ ਆਹ ਪਾਏ ਸੀਗੇ, ਇਹ ਵਾਲਾ ਤੇ ਇੱਕ ਆਹ ਵਾਲੀ ਪਾਈ ਸੀ ਮੈਂ, ਤੇ ਨਾਲ ਆਪ ਸ਼ੂਜ਼ ਪਾਏ ਸੀ ਮੈਂ ਲਾ ਤੇ ਹੁਣ ਕੋਟ ਪੈਂਟ ਵੇਅਰ ਕਰਨ ਲੱਗਾ ਆ। ਤੇ ਤੁਹਾਨੂੰ ਫਿਰ ਆਪਾਂ ਕੋਟ ਪੈਂਟ ਪਾ ਕੇ ਦਿਖਾਉਂਦੇ ਆ ਕਿੱਦਾਂ ਦਾ ਲੱਗਦਾ ਨੇਵੀ ਬਲੂ ਕੋਟ ਪੈਂਟ। ਕਿਹਦੇ ਕਿਹਦੇ ਕੋਲ ਆ, ਇਹ ਵੀ ਕਮੈਂਟ ਕਰਿਓ ਤੇ ਤੁਹਾਡੇ ਨਾਲ ਕਰਦੇ ਆ ਗੱਲਬਾਤ।
ਇਹ ਪਾਪਾ ਕਹਿੰਦੇ ਘਰ ਪਾਉਣ ਵਾਲੇ ਹੁੰਦੇ ਆ।
ਹਾਂਜੀ ਲੋ ਜੀ, ਆਪਾਂ ਜਿਹੜਾ ਕੋਟ ਪੈਂਟ ਸੀ ਉਹ ਵੇਅਰ ਕਰ ਲਿਆ ਆ, ਤੇ ਸਾਰੇ ਜਣੇ ਦੱਸਿਓ ਕਿੱਦਾਂ ਲੱਗਦਾ ਪਿਆ।
ਮੈਨੂੰ ਸੋਹਣਾ ਲੱਗਦਾ ਪਾਇਆ ਤੁਹਾਡੇ।
ਅੱਛਾ ਓਕੇ, ਕੋਟ ਪੈਂਟ ਆਪਾਂ ਪਾ ਲਿਆ, ਬੜੇ ਟਾਈਮ ਬਾਅਦ ਪਾਇਆ ਹੋਇਆ ਕੋਟ ਪੈਂਟ ਅੱਜ।
ਹਾਂਜੀ, ਇੱਕ ਮਿੰਟ,
ਤੇ ਇਹ ਕਾਲਰ ਜਿਹਾ ਸਹੀ ਕਰ ਪ੍ਰੀਤੀ, ਆਲਾ ਕਾਲਰ
ਚਲੋ ਤੁਸੀਂ ਜਾਓ, ਲਿਆਓ ਕਰਾਂ।
ਵਿਆਹ ਤੇ ਪਾ ਜਾਣਾ ਹੀ ਨਾ ਆਪਣੇ ਮਾਸੀ ਉਧਰ।
ਚਲ ਕੋਈ ਨਾ, ਓਕੇ ਫਿਰ ਤੁਸੀਂ।
ਬਟਨ ਲਾ ਲਿਆ ਪੱਲਾ, ਰਹਿਣ ਦੇ, ਸਹੀ ਲੱਗਦਾ।
ਨਹੀਂ ਨਹੀਂ, ਸੋਹਣਾ ਲੱਗਦਾ। ਹਾਂਜੀ, ਇੱਥੇ ਸੋਹਣਾ ਲੱਗਦਾ।
ਉਹ ਮੇਰੀ ਪੂਚੀ ਪੂਚੀ।
ਮੈਂ ਹਜੇ ਤਿਆਰ ਹੋਣਾ, ਅਮਨ ਦੀ ਨੇ ਤਿਆਰ ਹੋਣਾ ਹਜੇ ਅਸੀਂ।
ਚਲੋ ਹੋ ਜਾਓ ਜਲਦੀ ਜਲਦੀ ਤਿਆਰ।
ਤੁਸੀਂ ਜਾਓ। ਲੋ ਜੀ, ਆਪਾਂ ਹੁਣ ਲੱਗੇ ਆ ਤਿਆਰ ਹੋਣ। ਨਹਾ ਨੂੰ ਤਾਂ ਆਪਾਂ ਰਾਤ ਹੀ ਲਿਆ ਸੀਗਾ, ਹੁਣ ਇਸ ਕਰਕੇ ਆਪਾਂ ਮੂੰਹ ਹੱਥ ਹੀ ਧੋ ਲਿਆ ਹੁਣ, ਕਿਉਂਕਿ ਰਾਤ ਨਹਾ ਕੇ ਆਪਾਂ ਲੰਮੇ ਪੈ ਗਏ ਸੀਗੇ। ਤੇ ਦੀਦੀ ਹੁਣੀ ਨਹਾਉਂਦੇ ਪਏ ਆ ਤੇ ਹੁਣ ਆਪਾਂ ਤਿਆਰ ਹੋਣਾ ਆ, ਬਸ ਤਿਆਰ ਲੱਗੇ ਆ ਹੁਣ। ਮੰਮਾ ਕਰਦੇ ਆ ਮਨਵੀਰ ਨੂੰ ਵੀ ਤਿਆਰ, ਤੇ ਮਨਵੀਰ ਨੂੰ ਤਿਆਰ ਕਰਕੇ ਬਸ ਇਹਨਾਂ ਨੇ ਆਪ ਤਿਆਰ ਹੋਣਾ ਆ। ਭਾਜੀ ਹੁਣੀ ਤਿਆਰ ਹੋ ਗਿਆ, ਵਿਕਰਮ ਗਏ ਹੋਏ ਆ ਮਾੜਾ ਜਿਹਾ, ਤੇ ਮਨਵੀਰ ਸਾਡਾ ਕਾਰਟੂਨ ਮੰਗਦਾ ਪਿਆ, ਬਸ ਇਹਨੂੰ ਕਾਰਟੂਨ ਦੇ ਦਈਏ, ਫਿਰ ਆਪਾਂ ਤਿਆਰ ਤਿਰ ਹੋ ਕੇ ਫਿਰ ਚੱਲਦੇ ਹਾਂ।
ਹਾਂਜੀ ਦੋਸਤੋ, ਲੋ ਜੀ ਆਪਾਂ ਰੈਡੀ ਸ਼ੈਡੀ ਇੰਸਟੀਸਟ ਕੋਰਸ। ਹਾਂਜੀ ਦੋਸਤੋ, ਲੋ ਜੀ ਮੈਂ ਜੀ ਰੈਡੀ ਹੋ ਕੇ ਆ ਗਿਆ ਆ ਤੇ ਇੱਧਰ ਆਪਣੇ ਅਮਨਪ੍ਰੀਤ ਕੌਰ ਰੈਡੀ ਹੋ ਗਈ ਆ, ਇੱਧਰ ਮੈਂ ਵੀ ਰੈਡੀ ਹੋ ਗਿਆ, ਇੱਧਰ ਪ੍ਰੀਤ ਵੀ ਰੈਡੀ ਹੋ ਗਈ ਆ। ਆਪਣੇ ਝੁਮਕੇ ਜਿਹੜੇ ਲੱਭਣ ਦਈਓ ਆ ਜੀ, ਰੰਗ ਬਰੰਗੇ ਸ਼ਰੰਗੇ। ਕਹਿੰਦੇ ਵੀ ਜਨਾਨੀਆਂ ਦੇ ਜਿਹੜੇ ਆਪਣੇ ਉਹ ਨਾ ਨਖਰੇ, ਉਹ ਨਹੀਂ ਮਤਲਬ ਪੂਰੇ ਹੁੰਦੇ। ਹੁਣ ਦੇਖੋ ਵੀ ਮੈਂ ਤਿਆਰ ਹੋ ਗਿਆ, ਠੀਕ ਆ। ਇੱਧਰ
ਹਾਂਜੀ, ਤੁਸੀਂ ਤਿਆਰ ਹੋ ਗਏ ਆ, ਅਸੀਂ ਤਿਆਰ ਹੋਣਾ।
ਤੁਸੀਂ ਦੇਖ ਸਕਦੇ ਹੋ ਵੀ ਇੱਧਰ ਪ੍ਰੀਤੀ ਨਹੀਂ ਅਜੇ ਤਿਆਰ ਹੋਈ, ਠੀਕ ਆ।
ਮੈਨੂੰ ਏਅਰਿੰਗ ਹੀ ਨਹੀਂ ਲੱਭਦੇ।
ਇੱਕ ਗੱਲ ਸੋਚਣ ਵਾਲੀ ਆ ਵੀ ਬੰਦਾ ਮਿੰਟ 'ਚ ਤਿਆਰ ਹੋ ਜਾਂਦਾ, ਵੀ ਇਹਨਾਂ ਨੂੰ ਕਾਹਤੇ ਟਾਈਮ ਲੱਗਦਾ?
ਅਸੀਂ ਸਾਰਾ ਕੁਝ ਦੇਖਣਾ ਪੈਂਦਾ ਜਨਾਬ ਜੀ।
ਕੀ ਦੇਖਣਾ ਸਾਰਾ ਕੁਝ ਤੁਸੀਂ?
ਹਾਂਜੀ,
ਅਸੀਂ ਵੀ ਕੱਪੜੇ ਪਾਉਣੇ, ਤੁਸੀਂ ਵੀ ਕੱਪੜੇ ਪਾਉਣੇ, ਇੱਕ ਸਿਰਫ ਮੁੱਕ ਦੀ ਗੱਲ ਮੇਕਅਪ ਵਾਹ, ਉਹਨੂੰ ਲੱਗਦਾ ਟਾਈਮ। ਜਿਹੜਾ ਦੂਜਾ ਰੰਗ ਤੁਹਾਡਾ ਹਨਾ ਨਿਕਲਦਾ ਅੰਦਰੋਂ, ਉਹਨੂੰ ਟਾਈਮ ਲੱਗਦਾ ਮੇਕਅਪ ਨੂੰ, ਮੇਕਅਪ ਨੂੰ ਟਾਈਮ ਲੱਗਦਾ।
ਆਹ ਲੈ ਬਿਸਕੁਟ ਮਨਵੀਰ ਨੇ ਕਿੱਦਾਂ ਬਣਾ ਰਹੀ ਮੇਕਅਪ ਆ। ਦੱਸਿਓ ਮੈਨੂੰ ਕਿੱਦਾਂ ਕਿੰਨਾ ਕੁ ਮੇਕਅਪ ਕੀਤਾ ਹੈ ਮੈਂ।
ਆ ਲਿਆ ਆਇਆ ਮੂੰਹ ਆਇਆ ਪਾਣੀ ਮੂਹਰੇ ਆ, ਆ ਜਾ ਮੇਰਾ ਪੁੱਤ, ਆਇਆ ਆਇਆ ਪਾਣੀ ਮੂਹਰੇ।
ਹਾਂ, ਮੈਂ ਮਿਹਨਤ ਕੀਤੀ ਉਹ ਮਿਹਨਤ
ਮਿਹਨਤ ਕੀਤੀ, ਵਾਹ ਵਾਹ ਵਾਹ, ਇਹ ਤਾਂ ਬਹੁਤ ਤੇਰੀ ਮਿਹਨਤ ਆ। ਹੂੰ ਆਪਾਂ ਕਿੱਧਰ ਚੱਲੇ ਆ?
ਕਿਸੇ ਵੀ ਨੀ।
ਸੂਟ ਪਾ ਲਏ ਆਪਾਂ ਵੀ।
ਰਹਿਣ ਦੇ, ਮੈਂ ਨੀ ਜਾਣਾ।
ਨਾ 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 ਨਾ, ਲੈ ਕੇ ਵੀ ਨਹੀਂ ਜਾਣਾ।
ਮੈਂ ਜਾਣਾ ਹੀ ਨਹੀਂ। ਚੱਲ ਠੀਕ ਹੈ। ਹੁਣ ਜੇ ਮੈਨੂੰ ਕਿਹਾ ਨਾ ਤੁਰੀ ਨਹੀਂ।
ਹਾਂਜੀ, ਮੈਂ ਕਿਹਾ ਨਹੀਂ ਜਾਣ ਨੂੰ।
ਦੇਖ ਲਾ।
ਉਹਦੇ ਲੱਗਾ ਆ ਦੇ, ਇਹਨੂੰ ਲੈ ਕੇ ਜਾਣਾ। ਤੂੰ ਰੋਂਦੀ ਕਾਹਦੇ ਪਈ ਆ? ਹੈ
ਤੂੰ ਗੱਲਾਂ ਹੀ ਉਦਾਂ ਦੀਆਂ ਕਰਦੇ ਆ।
ਲੈ ਮੇਰਾ ਪੁੱਤ, ਉਹ ਮੇਰਾ ਉਹਦੇ ਲੱਗਾ ਆ, ਦੱਸ ਤੈਨੂੰ ਲੈ ਕੇ ਜਾਣਾ ਸੀ ਮੈਂ ਸਵੇਰੇ ਵੀ। ਅੱਛਾ, ਛੱਡ ਕੇ ਨਹੀਂ ਜਾਣਾ ਤੈਨੂੰ, ਵਿਆਹ ਤੇ ਲੈ ਕੇ ਜਾਣਾ ਨਾਲ ਅਸੀਂ। ਹਾਂ, ਰੋਣ ਲੱਗ ਪਈ ਦੱਸ। ਹੈ ਰੋਣ ਦਾ ਕੀ ਮਤਲਬ ਬਣਦਾ ਹੈ? ਮੇਰਾ ਪੁੱਤ ਆ ਪੁੱਤ, ਤੈਨੂੰ ਸਵੇਰੇ ਵੀ ਕਹਿੰਦੇ ਤਿਆਰ ਹੋ ਜਾ।
ਮੰਮੀ,
ਤਲਵਾਰ ਕਾ ਚੱਕ ਲਿਆ ਉਹ ਤੁਹਾਡੀ, ਇਹ ਮੈਂ ਜਾਣ ਕੇ ਚੱਕੀ ਆ।
ਗਿੱਲੀ ਆ, ਮੈਂ ਬਾਹਰ ਰੱਖਣੀ।
ਚੱਲ ਪਾ ਲਾ ਕੱਪੜੇ।
ਮੰਮੀ
ਉਹ ਰੋਣ ਲੱਗ ਪਈ ਮੰਮੀ ਆਹ ਕਹਿੰਦੇ। ਮੈਂ ਕਿਹਾ ਆਪਾਂ ਕਿਹਦੇ ਚੱਲੇ ਤਿਆਰ ਹੋ ਗਏ ਆ?
ਬੇਇੱਜ਼ਤੀ ਕਰਦਾ ਰਹਿੰਦਾ ਜਦੋਂ ਮਰਜੀ।
ਮੈਂ ਕਿਹਾ ਆਪਾਂ ਕਿਹਦੇ ਚੱਲੇ ਤਿਆਰ ਹੋ ਗਏ, ਰੋਣ ਲੱਗ ਪਈ। ਮੈਂ ਉੱਦੇ ਲੱਗਾ ਦੱਸ। ਓਏ ਦਾਦੀ ਨੂੰ ਚੁੱਪ ਕਰਾ, ਆ ਜਾ। ਦਾਦੀ ਨੂੰ ਚੁੱਪ ਕਰਾ ਦੋ, ਆ ਜਾ। ਚੁੱਪ ਕਰਾਈ ਦਾਦੀ ਨੂੰ, ਆ ਜਾ, ਉੱਠ ਕੇ ਆ, ਆ ਜਾ, ਉੱਠ ਕੇ ਆ, ਆ ਜਾ, ਚੁੱਪ ਕਰਾਈ ਦਾਦੀ ਨੂੰ।
ਤੁਸੀਂ ਕਿੱਧਰ?
ਲੈ ਵਾਹ, ਇੱਧਰ ਦੇਖੋ ਦੇਖੋ, ਚੈੱਕ ਕਰੋ ਤੁਸੀਂ ਇੱਧਰ, ਮਤਲਬ ਇਹ ਕਿਹੜਾ ਪਿਆਰ ਹੈ ਨਾ, ਪਿਆਰ।
ਕਹਿੰਦਾ ਤੁਸੀਂ ਕਿੱਧਰ?
ਆ ਲਓ।
ਓਏ ਹੋਏ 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 ਹੋਏ, ਲੈ
ਉਦਾਂ ਕਹਿੰਦਾ ਸੀ।
ਵਾਹ ਵਾਹ।
ਉਹ ਬੇਇੱਜ਼ਤੀ ਕਰਦਾ ਰਹਿੰਦਾ ਮੇਰੀ।
ਵੇਖੋ ਮੰਮੀ ਕਿੱਦਾਂ ਬੋਲੀ।
ਉਹੀ ਮੈਂ ਕਹਿੰਦੇ ਹਾਂ।
ਬੇਇੱਜ਼ਤੀ ਕਰਦਾ ਰਹਿੰਦਾ ਮੇਰੀ ਮੰਮੀ ਦੀ।
ਬਸ ਆਪਾਂ ਚੱਲੇ ਆ, ਰੈਡੀ ਹੋ ਗਏ।
ਲੋ ਜੀ, ਰੈਡੀ ਹੋ ਗਏ ਆਪਾਂ।
2 ਮਿੰਟ 'ਚ ਰੈਡੀ ਹੋ ਗਏ ਮੈਂ ਤਾਂ।
ਤੇ ਹੁਣ ਮਤਲਬ ਚੱਲੇ ਆ ਆਪਾਂ।
2 ਮਿੰਟ ਪ੍ਰੀਤੀ ਕਹਿੰਦੀ ਰੈਡੀ ਹੋ ਗਈ।
2 ਘੰਟੇ ਹੋ ਗਏ ਇਹਨੂੰ ਲੱਗੀ ਨੂੰ ਪ੍ਰੀਤ, 12 ਵਜੇ ਦੀ ਲੱਗੀ ਆ।
ਪ੍ਰੀਤੀ, ਅੱਖਾਂ ਲਾ ਮਾੜਾ ਪੁੱਤ, ਮੈਂ ਲਾਉਣਾ ਵੀ ਨਹੀਂ ਆਉਂਦਾ।
ਮੰਮੀ, ਤੂੰ ਵੀ ਲੜਾਈ ਲੈਣ ਵਗੈਰਾ ਕੁਛ।
ਇਹਦੇ ਨਾਲ ਲਾ ਦੇ ਆ ਚਮਕੀ ਲਾਇਆ।
ਓਏ ਹੋਏ ਓਏ ਹੋਏ, ਹੱਸ ਕੇ ਦਿਖਾ ਦੇ।
ਉਹ ਪਰੇ ਉਹ।
ਹੱਸ ਕੇ ਦਿਖਾ ਦੇ। ਸਮਾਈਲ ਕਰ ਮਾੜੀ। ਹੈਲੋ ਦੋਸਤੋ, ਹੈਲੋ ਕਹਦੇ, ਕਹਿ ਲੈ ਦੋਸਤੋ ਹੈਲੋ। ਪਹਿਲਾਂ ਕਹਿ ਦੋਸਤੋ ਹੈਲੋ।
ਮੈਂ ਨਹੀਂ ਆਣਾ।
ਨਾਰਾਜ਼ ਨਹੀਂ ਕਰੀ ਦਿੱਤਾ, ਨਾਰਾਜ਼ ਮੇਨਾ ਉਹਨਾਂ ਨਾਲ ਥੋੜੋ ਆ। ਦੋਸਤੋ ਹੈਲੋ ਕਹਿ ਦੇ ਮੰਮੀ ਯਾਰ, ਕਹਿ ਦੇ, ਕਹਿ ਪਹਿਲਾਂ ਦੋਸਤੋ ਹੈਲੋ।
ਹੂੰ।
ਯਾਰ ਦਸ ਇਗਨੋਰ ਕਰਨਾ ਉਹਨਾਂ ਨੂੰ, ਦੱਸ ਕਹਿ ਦੇ ਹੈਲੋ। ਭਰਾਵਾ ਗੁੱਸੇ ਮੇਨਾ ਉਹਨਾਂ ਨੂੰ ਥੋੜੋ ਆ।
ਹੈਲੋ।
ਏਦਾਂ ਬਣਾ ਲਈਦਾ ਆਪਾਂ ਮਿੰਟ 'ਚ ਹੀ, ਠੀਕ ਨਹੀਂ?
ਹੁਣ ਮਿਹਨਤ ਦਾ ਕੰਮ ਆ ਉਹਨਾਂ ਦਾ।
ਜੇ ਤੁਸੀਂ ਬਿਊਟੀ ਪਾਰਲਰ ਤੋਂ ਸਾਨੂੰ ਤਿਆਰ ਕਰਾਓਗੇ ਨਾ, ਅਗਲੇ ਨੇ 2000 ਰੁਪਈਆ ਤੁਹਾਡਾ ਖੱਜਲ ਖਰਾਬ ਕਰਨਾ।
ਹੂੰ।
ਹਾਂ, ਤੇ 300 ਚਾ 500 ਲੈਣਾ ਬਾਲ ਦਾ।
ਠੀਕ ਹੈ। ਹਾਂ, 500 ਬਾਲਾਂ ਦਾ।
ਹੂੰ।
ਹੇਅਰ ਸਟਾਈਲ, ਮੇਕਅਪ ਦਾ।
ਦੂਜੇ ਨੰਬਰ ਤੇ ਟਾਈਮ ਜਿਹੜਾ ਵੇਸਟ ਯਾ।
ਅੱਛਾ, ਤਸੱਲੀ ਤੁਹਾਡੀ ਫੇਰ ਵੀ ਨਹੀਂ ਹੋਣੀ।
ਉਹ ਵੀ ਹੋ ਜਾਣੀ, ਪਤਾ ਨਾ ਪੈਸੇ ਖਰਚ ਹੋਏ ਆ।
ਹਾਂ।
ਮੈਂ ਕਹਿ ਗਿਆ ਸਲੂਨ 'ਚ, ਮੈਂ ਕਿਹਾ ਮੈਡਮ ਵਾਲ ਨਹੀਂ ਸਹੀ ਹੋਏ।
ਬਸ ਸਹੀ ਆ।
ਮੈਂ ਕਿਹਾ ਪ੍ਰੀਤੀ ਦੇ ਵਾਲ ਖਰਾਬ ਕਰਤੇ।
ਇੱਕ ਮਿੰਟ ਰੁਕ ਜਾਓ ਬਸ।
ਜ਼ਿਆਦਾ ਲੱਗ ਗਿਆ ਆ, ਅੱਖਾਂ ਭਾਰੀਆਂ ਬਹੁਤ ਜਾਣੀਆਂ, ਕਿੱਦਾਂ ਚੱਕੂਗੀ ਭਰਵੱਟਿਆਂ ਨੂੰ।
ਇੱਕ ਮਿੰਟ ਰੁਕੋ।
ਇਹਦਾ ਤੁਹਾਨੂੰ ਮੈਨੂੰ ਸੁਣਾਉਣਾ।
ਮੈਨੂੰ ਨਹੀਂ ਆਉਂਦਾ ਯਾਰ, ਤੁਸੀਂ ਬਹੁਤ ਔਖਾ ਕਰ ਰਹੇ ਹੋ।
ਆ ਦੇ ਏਦਾਂ ਹੈ ਨਾ, ਆ ਦੇਖ, ਪਹਿਲਾਂ ਅਸੀਂ ਕਰਨਾ ਏਦਾਂ, ਫਿਰ ਏਦਾਂ, ਫੇਰ ਏਦਾਂ, ਫੇਰ ਏਦਾਂ।
ਇੱਕ ਸੈਕਿੰਡ।
ਕੋਈ ਨਹੀਂ, ਜਿਹਨੇ ਏਦਾਂ ਰੱਖਣਾ ਨਹੀਂ।
ਪਹਿਲਾਂ ਚੁਟਕੀ ਮਾਰਨੀ। ਪਹਿਲਾਂ ਏਦਾਂ।
1 ਸੈਕਿੰਡ, ਇੱਕ ਮਿੰਟ।
ਨਹੀਂ, ਦੇਖੋ, ਪਹਿਲਾਂ ਖੱਬੇ ਪੈਰ ਨਾਲ ਏਦਾਂ ਕਰਨਾ।
ਯਾਰ, ਖੱਬਾ ਹੋਵੇ, ਸੱਜਾ ਹੋਵੇ, ਤੇਰਾ
ਪਹਿਲਾਂ ਮੇਰੀ ਗੱਲ ਸੁਣੋ, ਜਿਹਨੇ ਇੱਕ ਗੱਲ ਇੱਕ
ਆਹੋ, ਕੋਈ ਵੀ ਹੋਵੇ।
ਸਾਰਿਆਂ ਨੇ ਖੱਬਾ ਪੈਰ ਹੀ ਰੱਖਿਆ ਆ, ਸਾਨੂੰ ਸਟੈਪ ਮੈਚ ਕਰਨੇ ਪੈਣੇ ਆ ਨਾ ਭਾਜੀ।
ਆ ਬਾਅਦ ਚ ਇੱਕ ਪੈਰ ਅੱਗੇ ਆ ਜਾਣਾ ਫਿਰ।
ਆਹ ਲਾ ਢੱਕਣ ਲਾ ਦੇ, ਢੱਕਣ ਲਾ ਲਾ, ਡੁੱਲ ਜਾਣਾ।
ਹਾਂ, ਬਸ ਓਕੇ, ਹਾਂ ਬਸ।
ਡੁੱਲ
ਨਹੀਂ, ਪੈਰ ਤੇ ਏਦਾਂ ਰੱਖਣਾ ਮੜੇ ਆ। ਆ ਦੇਖੋ, ਏਦਾਂ ਏਦਾਂ ਤੇ ਏਦਾਂ।
ਓ ਯਾਰ ਗਮਨ ਤੇ ਏਡਾ ਤੂੰ ਭੰਗੜੇ ਦਾ ਉਹ ਥੋੜੀ ਕਰਾਉਂਦੀ ਪਈ ਐ, ਇਹਨੇ ਕਿਤੇ ਉੱਥੇ ਤੈਨੂੰ ਪਰਫਾਰਮੈਂਸ ਦਾ ਕੁਝ ਮਿਲਣਾ ਉਹਦੇ ਬਾਰ ਬਾਰ ਜਿਹਾ ਕਰਨਾ ਆਪਾਂ ਬਸ।
ਪਹਿਲਾਂ ਏਦਾਂ, ਫੇਰ ਵੀ ਇਹ ਸੋਹਣਾ ਹੁੰਦੇ ਸਾਰਿਆਂ ਨੂੰ ਦੇਖਣਾ।
ਏਦਾਂ ਕਰ ਲਾਂਗੇ, ਏਦਾਂ ਉੱਥੇ ਇਹਨਾਂ ਨੇ ਨਹੀਂ ਰੱਖਣਾ, ਪੈਰ ਦਿਖਣੇ ਆ ਜਿਹੜਾ ਸੌਖੇ ਉਹ
ਆਹੋ, ਉਹੀ ਉਹੀ ਤਾਂ ਗੱਲ ਆ।
ਪਹਿਲਾਂ ਹੋ ਗਿਆ।
ਨਹੀਂ, ਮੈਂ ਕਿਹਾ ਤੁਸੀਂ ਸੂਟ ਪਾਏ ਨਾ ਤੁਹਾਡੇ।
ਚੱਲ।
ਸੌਰੀ।
ਕੀ ਹੋਇਆ? ਚੱਲ ਚੱਲ, ਸਹੀ ਆਉਂਗਾ ਤੈਨੂੰ, ਜਾ।
ਆਜੋ ਆਜੋ ਆਜੋ, ਸ਼ੁਰੂ ਤੋਂ ਕਰ ਦੋ, ਸ਼ੁਰੂ ਤੋਂ।
ਜਾਓ ਜਾਓ।
ਦੇਖੋ,
ਆ ਸਤਿ ਸ਼੍ਰੀ ਅਕਾਲ ਜੀ। ਆ ਰਹਿਣ ਦੇ, ਇੱਥੇ ਬਣਾ ਲੈਣਾ।
ਆ ਦੇਖੋ, ਏਦਾਂ, ਫਿਰ ਇਹ ਪਹਿਲਾਂ ਏਦਾਂ ਕਰਕੇ ਏਦਾਂ,
ਹਾਂਜੀ, ਆ ਇੱਥੇ ਬਣਾ ਲੈਣਾ। ਇਹ
ਫਿਰ ਏਦਾਂ।
ਦੇ ਦੇ।
ਫਿਰ ਏਦਾਂ।
ਇੱਕ ਸੈਕਿੰਡ। ਪਹਿਲਾਂ ਏਦਾਂ।
ਏਦਾਂ, ਫਿਰ ਏਦਾਂ ਦੀਦੀ, ਏਦਾਂ ਏਦਾਂ ਪੈਰ ਰੱਖਣਾ ਥੋੜੇ, ਹਾਂ, ਗਾਂਹ ਕਰਨਾ ਥੋੜਾ ਅੱਗੇ ਪੈਰ।
ਸਲੋ ਸਲੋ, ਰੁਕ ਰੁਕ ਜਾ, ਪਹਿਲਾਂ ਮੇਰੀ ਗੱਲ ਸੁਣੋ।
ਏਦਾਂ, ਫਿਰ ਏਦਾਂ।
ਪਹਿਲਾਂ ਸਾਰਾ ਹੀ ਸਾਨੂੰ ਦੱਸ ਦੋ, ਤੁਹਾਨੂੰ ਪਤਾ ਲੱਗ ਗਿਆ, ਬਾਅਦ ਚ ਦੇਖਦੇ ਹਾਂ, ਪਹਿਲਾਂ ਗਾਣਾ ਲਾ ਲਓ ਤੁਸੀਂ ਸਾਰਾ।
ਪਹਿਲਾਂ ਮੈਂ ਕਰਕੇ
ਮੰਮੀ ਬੜੇ ਲੱਗ ਗਈ, ਨਾਲੇ ਆਵਾਜ਼ ਨਹੀਂ ਸੁਣਨ ਦੀ।
ਨਹੀਂ ਹੋਣੀ ਚਾਹੀਦੀ ਸੀ, ਮਤਲਬ ਜਿਹੜੀ ਚੀਜ਼ ਦਾ ਡਰ ਸੀ ਉਹ ਚੀਜ਼ ਹੋ ਗਈ ਆ। ਸੋ
ਤੇਰੀ ਹਾਂ ਸੁਣ ਕੇ ਤਨ ਤਨ ਹੋ ਗਏ, ਤੇਰੀ ਹਾਂ ਸੁਣ ਕੇ। ਓ ਸੁਣ ਸੋਹਣਿਆ ਵੇ ਵੰਗ ਕਹਿੰਦੀ, ਸੁਣ ਸੋਹਣਿਆ ਵੇ ਵੰਗ ਕਹਿੰਦੀ, ਮੇਰੇ ਤਲੀਆਂ ਤੇ ਲੱਗੂ ਤੇਰੇ ਨਾਂ ਦੀ, ਮੇਰੀ ਤਲੀਆਂ ਤੇ ਲੱਗੂ ਤੇਰੇ ਨਾਂ ਦੀ ਮਹਿੰਦੀ।
ਮੈਂ ਕਹਿੰਦੀ ਇਦਾਂ ਕਰਕੇ ਬਾਅਦ ਚ ਇੱਦਾਂ ਮੋਰੇ ਵੀ ਲਾਉਣਾ।
ਨਹੀਂ ਨਹੀਂ ਨਹੀਂ, ਏਦਾਂ ਕਰਕੇ।
ਨਹੀਂ।
ਹਾਂਜੀ, ਕਿਹਨੇ ਸਾਥ ਛੱਡ ਦਿੱਤਾ?
ਕਹਿੰਦੇ ਅਮਨ ਦੀ ਨੇ ਸਾਥ
ਅਮਨ ਦੀਦੀ ਨੇ ਸਾਥ ਛੱਡਤਾ ਮੇਰਾ।
ਨਹੀਂ ਨਹੀਂ ਨਹੀਂ, ਕੋਈ ਨਹੀਂ ਛੱਡਦਾ ਸਾਥ। ਚਲੋ ਵੀ ਠੰਡਾ ਪੀਏ ਹੁਣ। ਕਿਵੇਂ ਹੋ, ਠੀਕ ਠਾਕ? ਤੁਸੀਂ ਇੱਥੇ ਰੀਬਨ ਕੱਟਣ ਦੇ ਆ ਨਾ?
ਹਾਂਜੀ।
ਜਿਹੜੀਆਂ ਕਹਿੰਦੇ ਮਲੰਗਾ ਦੀਆਂ ਸਾਲੀਆਂ। ਹਾਂਜੀ। ਚਲੋ ਵਧੀਆ, ਹੋਰ ਸੁਣਾਓ, ਠੀਕ ਠਾਕ? ਆਹ ਸੀ, ਆਹ ਪਾਰਟੀਆਂ ਰੱਖੀਆਂ ਸੀ ਆਹ ਵਾਲੀਆਂ?
ਹਾਂਜੀ, ਆ ਦੋ ਪਰਚੀਆਂ।
ਆਹ ਪਾਰਟੀਆਂ
ਰੱਖੀਆਂ ਸੀ ਉਹਨਾਂ ਨੇ ਧੋਖੇ ਨਾਲ ਪਰਚੀ ਦੇ ਕੇ 1100 ਦਿੱਤਾ ਸਾਨੂੰ।
ਅੱਛਾ।
ਆ ਦੇਖੋ 5100
ਇਹ ਆਹ 2100 ਵਾਲੀ ਸੀ ਯਾਰ।
ਆ 5100।
ਭਾਈ ਇਹ ਚੱਕੀ ਹੋ ਕਿ ਜਾਂ ਪਤਾ ਸੀ ਉਹਨਾਂ ਨੂੰ? ਉਹਨਾਂ ਨੂੰ ਪਤਾ ਲੱਗ ਗਿਆ। ਓਕੇ ਓਕੇ।
ਦੇਖ ਲਈਆਂ ਉਹਨਾਂ ਨੇ, ਜੇ 5100 ਵਾਲੀ ਚੱਕਦੇ 5100 ਆ ਜਾਣਾ ਸੀ।
ਪੈਸੇ ਬਣ ਜਾਣਾ ਸੀਗਾ ਸਾਡੇ।
ਇਹ ਨਵਾਂ ਟ੍ਰੈਂਡ ਚੱਲਦਾ ਨਾ। ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਬਲੌਗ ਦੇਖਦੀ ਰਾਤ।
ਫਰੰਟ ਕੈਮਰੇ ਬਣਾ ਦੀਦੀ ਨਾਲ। ਹਾਂਜੀ ਦੀਦੀ, ਠੀਕ ਨਹੀਂ ਸੀਗਾ ਰਾਤੀ?
ਹਾਂਜੀ, ਮੈਂ ਰਾਤ ਠੀਕ ਨਹੀਂ ਸੀਗੀ।
ਆਹੋ, ਮੈਂ ਦੇਖਿਆ ਸੀ ਬਲੌਗ, ਮੈਂ ਅਮਨ ਦੀਦੀ ਨੂੰ ਪੁੱਛ।
ਦੀਦੀ, ਤੁਸੀਂ ਕਿੱਥੋਂ?
ਮੈਂ ਬੱਦੜਾ ਦੇ ਭਾਜੀ।
ਅੱਛਾ, ਤੁਸੀਂ ਵੀ ਉੱਥੋਂ ਹੀ ਆ, ਬੀਰਮਪੁਰ ਬੱਦੜਾ ਤੋਂ। ਠੀਕ ਆ, ਠੀਕ ਆ ਦੀਦੀ।
ਮੈਂ ਉਦੋਂ ਤੁਹਾਡਾ ਵਿਆਹ ਤੇ ਬਲੌਗ ਦੇਖਿਆ, ਮੈਂ ਕਿਤੇ ਦਿਖਣ ਲੱਗੀ ਮਿਲਦੇ ਬੀਰਮਪੁਰ। ਮੈਂ ਕਿਹਾ ਨਹੀਂ, ਜਦੋਂ ਆਉਣਗੇ ਉਦੋਂ ਹੀ ਮਿਲਾਂਗੇ।
ਹਾਂਜੀ। ਠੀਕ ਹੈ, ਠੀਕ ਹੈ।
ਬਹੁਤ ਵਧੀਆ ਹੁੰਦੇ ਬਲੌਗ ਤੁਹਾਡੇ। ਕਾਕੇ ਫੋਟੋ ਖਿੱਚੀ।
ਚਲੋ ਮੈਂ ਕਰਾ ਲੈਂਦਾ।
ਕਰਾ ਲਓ, ਕਰਾ ਲਓ।
ਤੁਹਾਡੇ ਨਾਲ ਆਹ ਚੁੰਨੀ ਚੱਕ। ਕੋਈ ਗੱਲ ਨਹੀਂ, ਕੱਪੜੇ ਆਪਾਂ ਕੱਟ ਇਹ ਸਿੱਧੀ ਕਰਕੇ ਖਿੱਚਦਾ ਫੋਟੋ। ਹਾਂ, ਸਿੱਧੀ ਰੱਖ।
ਵਾਲੀ ਖਿੱਚਦਾ ਏਦਾਂ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਫੋਟੋ ਖਿਚਾਉਣਾ। ਚਲੋ ਠੀਕ ਹੈ ਭਾਈ, thank you.
ਇਹ 'ਚ ਫੋਟੋ ਖਿੱਚੇ ਮੁੰਡੇ ਦੀ ਸਾਡੇ ਵਾਲੇ ਫੋਨ 'ਚ।
ਕਰਦਾ ਬੰਦ ਭਾਜੀ, ਕਰਦਾ ਵਲੌਗ ਬੰਦ।
ਲਓ ਜੀ, ਦੀਦੀ ਹੁਣਿਆਂ ਨੇ ਅਮਨ ਦੀਦੀ ਹੁਣਾਂ ਲਈ ਗਿਫਟ ਲਿਆ ਸੀਗਾ ਤੇ ਇਹਨਾਂ ਨੂੰ ਲੈ ਕੇ ਚੱਲੇ ਉਹਨਾਂ ਲਈ।
ਤੇ ਹੁਣ ਆਪਾਂ ਤੁਸੀਂ ਸਾਰੇ ਨੇ ਬਲੌਗ ਦੇਖਿਆ, ਬਲੌਗ 'ਚ ਤੁਹਾਨੂੰ ਦੱਸਣਗੇ ਇਹ 'ਚ ਕੀ ਆ ਤੇ ਬਲੌਗ
ਪਰ ਤੁਹਾਨੂੰ ਤੇ ਹੁਣ ਨਹੀਂ ਦੱਸਿਆ, ਸਸਪੈਂਸ ਆ।
ਹਾਂ, ਤੇ ਬਲੌਗ ਨੂੰ ਫੋਲੋ ਕਰੀ ਜਾਇਓ ਤੇ ਕਰੀ ਜਾਇਓ ਤੇ ਲਾਸਟ ਵਿੱਚ ਪਤਾ ਲੱਗ ਜਾਣਾ ਆ। ਤੇ ਚੱਲੀਏ ਦੀਦੀ ਦੇਖ ਆਪਾਂ?
ਕੀ ਗਿਫਟ ਚ? ਹਾਂਜੀ।
ਉਹਨਾਂ ਨੂੰ ਪਤਾ ਨਹੀਂ ਹੈ ਨਾ।
ਹਾਂਜੀ, ਨਹੀਂ ਪਤਾ।
ਚਲੋ ਆਇਓ।
ਸਰਪ੍ਰਾਈਜ਼ ਆ ਉਹਨਾਂ ਲਈ।
ਜੇ ਜੀ ਜਾਵੇ ਸਾਨੂੰ ਵੰਗਾਂ
ਮਾਈਕ ਨਹੀਂ ਚੱਲਦਾ ਤੁਹਾਡਾ।
ਜੀ ਜਾਵੇ ਸਾਨੂੰ ਵੰਗਾਂ ਚੜਾਉਣੀ, ਵੰਗਾਂ ਚੜਾ ਦੇ ਕਾਲੀਆ ਵੇ, ਅਸੀਂ ਅਸਲ, ਓਏ ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ।
ਫੜ ਫੜ ਫੜ।
ਸੇਵਾ ਕੀ ਜਾਓ ਚਾਹੀਦਾ ਕਰੇ ਭੈਣ ਦੀ ਸੇਵਾ।
ਸਪਰੇ ਪੰਪ ਚਲੋ ਅੰਦਰ।
ਕੀ ਕਹਿੰਦੇ ਸੀਗੇ?
ਅਸੀਂ ਬਣਾਈਆਂ ਸੀ ਤਿੰਨ ਪਰਚੀਆਂ, 1100 ਵਾਲੀ, 2100 ਵਾਲੀ ਤੇ 5100 ਵਾਲੀ।
ਹਾਂ ਹਾਂ
ਤੇ ਅਸੀਂ ਉਹਨਾਂ ਨੂੰ ਅਸੀਂ ਜੀਜੇ ਨੂੰ ਕਿਹਾ ਸੀ ਵੀ ਜੇ ਤੁਸੀਂ ਉੱਚੀ ਦੇਣੀ ਮਾਈਕ 'ਚ ਬੋਲਦੇ ਤਾਂ ਆਈ ਲਵ you ਅਮਨ, ਤਾਂ ਅਸੀਂ ਦੋ ਪਰਚੀਆਂ ਰੱਖਣੀਆਂ ਸੀ, ਠੀਕ ਆ?
ਜੀਜੂ ਨੇ 1100 ਵਾਲੀ ਪਰਚੀ ਕਰ ਚੱਕ ਲਈ।
ਤਿੰਨ ਅਸੀਂ ਐਕਸਟਰਾ ਬਣਾਈ ਸੀ ਵੀ ਜੇ ਭਾਜੀ ਨੇ ਬੋਲਿਆ ਨਹੀਂ ਤਾਂ ਅਸੀਂ ਤਿੰਨ ਪਰਚੀਆਂ ਰੱਖਤੀਆਂ। ਪਰ ਸਾਡੀ ਇੰਨੀ ਕਿਸਮਤ ਮਾੜੀ, ਭਾਈ ਨੇ 1100 ਵਾਲੀ ਪਰਚੀ ਚੁੱਕੀ। ਪਰ ਬੋਲੀ ਸਾਡੀ ਪਤਾ ਕੀ ਸੀ?
ਇਹਨਾਂ ਨੇ ਤਿੰਨ ਪਰਚੀਆਂ ਰੱਖੀਆਂ ਸੀ, 1100, 2100 ਤੇ 5100।
51।
ਇਹਨਾਂ ਦੀ ਕਿਸਮਤ ਚ ਆਈ ਹੈ 1100 ਵਾਲੀ ਪਰਚੀ। ਇਹਨਾਂ ਦਾ ਜਿਹੜਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਾ ਆ।
ਬਹੁਤ ਜ਼ਿਆਦਾ ਨੁਕਸਾਨ ਵੱਡਾ ਹੋਇਆ ਤੇ ਹਾਂ।
ਅਸੀਂ ਇੱਕ ਬੋਲੀ ਵੀ ਗਾਈ ਸੀ।
ਉਹ ਮੈਂ ਬਣਾਈ ਆ ਵੀਡੀਓ,
ਹਾਂ, ਬੋਲੀ ਕਿਹੜੀ ਸੀਗੀ?
ਹੈ
ਉਹ ਆਪਾਂ
ਬੋਲੀ ਕਿਹੜੀ ਸੀ?
ਆ ਜੇ ਜੀ ਜਾਦੂ ਸਾਨੂੰ ਵੰਗਾਂ ਚੜਾਉਣੀਆਂ, ਜੇ ਜੀ ਜਾਦੂ ਸਾਨੂੰ ਵੰਗਾਂ ਚੜਾਉਣੀਆਂ, ਵੰਗਾਂ ਚੜਾ ਦੇ ਕਾਲੀਆਂ ਵੇ, ਅਸੀਂ ਅਸਲ, ਓਏ ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ।
ਉਹ ਮੈਂ ਸੁਣਾਉਂਦਾ ਆ। ਹਾਂ, ਇਹ ਪਾਈ ਬੋਲੀ ਤਾਈ ਸਾਡੀ।
ਮੈਂ ਤਾਂ ਆਈ ਲੱਭੀ ਜਾਂਦੀ, ਇੱਧਰ ਲੱਭ ਕੇ ਗਈ ਸਾਰੇ।
ਪਹਿਲਾਂ ਅਸੀਂ ਆਏ ਸੀਗੇ, ਪਹਿਲਾਂ ਹੀ ਆਏ, ਉਹ ਕਹਿੰਦਾ
ਮੈਂ ਤਾਂ ਆਈ ਨਹੀਂ ਦਿਸਦੀ। ਮੈਂ ਉੱਧਰ ਲੱਭ ਕੇ ਗਈ ਸਾਰੇ ਏਦਾਂ।
ਲਓ ਜੀ, ਆਪਾਂ ਕੇਕ ਲੈਣ ਚੱਲੇ ਆ।
ਵਿਆਹ ਤੇ।
ਉਹਨਾਂ ਨੇ ਮੰਗਾਇਆ ਸੀਗਾ ਦੀਦੀ ਉਹਨਾਂ ਨੇ, ਜਿਨ੍ਹਾਂ ਦੀ ਮੈਰਿਜ ਆ, ਤੇ ਆਪਾਂ ਉਹਨਾਂ ਲਈ ਕੇਕ ਲੈਣ ਚੱਲੇ ਆ ਤੇ ਦੀਦੀ ਹੁਣਾਂ ਨੂੰ ਅਸੀਂ ਨਾਲ ਹੀ ਬਿਠਾ ਲਿਆ।
ਹਾਂਜੀ,
ਤੇ ਦੀਦੀ ਹੁਣੀ ਆਪਾਂ ਨੂੰ ਆਹੋ ਕੋਈ ਮਨਪਸੰਦ ਦਾ ਕੇਕ ਲਿਆਵਾਂਗੇ।
ਮਨ ਪਸੰਦ ਦਾ ਮਤਲਬ ਲੈ ਆਵਾਂਗੇ, ਜਿੱਦਾਂ ਦਾ ਮਿਲੂਗਾ ਉੱਥੋਂ
ਤੇ ਬਾਕੀ ਹੁਣ ਆਪਾਂ ਚੱਲੇ ਆ। ਕਿੱਥੋਂ? ਭੋਗਪੁਰ ਤੋਂ ਹੀ ਲੈ ਕੇ ਆਣਾ ਨਾ?
ਉਹ ਉੱਪਰ। ਹਾਂ,
ਹਾਂ, ਭੋਗਪੁਰ ਤੋਂ ਹੀ ਆਪਾਂ ਕੇਕ ਲੈ ਆਣਾ ਆ। ਹੁਣ ਆਪਾਂ ਪਿੰਡੋਂ ਨਿਕਲ ਚੁੱਕੇ ਆ ਤੇ 2 ਮਿੰਟਾਂ 'ਚ ਆਪਾਂ ਪਹੁੰਚ ਜਾਣਾ।
ਬਸ 2 ਮਿੰਟ ਚ ਪਹੁੰਚ ਜਾਣਾ।
ਪਹਿਲਾਂ ਸਾਡੇ ਨਾਲ ਉਹ ਮੁੰਡਾ ਆਉਣ ਲੱਗਾ ਸੀਗਾ ਉਹਨਾਂ ਦਾ, ਦੀਦੀ ਹੁਣਾਂ ਦਾ, ਅਮਨ ਦੀਦੀ ਹੁਣਾਂ ਦਾ, ਤੇ ਉਹਨਾਂ ਦਾ ਬੇਬੀ ਆਉਣ ਲੱਗਾ ਸੀ,
ਅਮਨ ਦੀਦੀ ਉਹਨਾਂ ਦਾ ਮੈਂ
ਹੈਲੋ ਅਰਮਨ।
ਅਰਮਾਨ ਹਨਾ, ਅਰਮਾਨ ਉਹ ਆਉਣ ਲੱਗਾ ਸੀਗਾ, ਫਿਰ ਉਹਦਾ ਕੈਂਸਲ ਹੋ ਗਿਆ, ਫਿਰ ਅਸੀਂ ਆ ਗਏ।
ਅਰਮਾਨ। ਹਾਂ, ਫਿਰ ਆਪਾਂ ਆ ਗਏ।
ਹੁਣ ਆਪਾਂ ਚੱਲੇ। ਓਏ ਹੋਏ, ਦੀਦੀ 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 ਦਾ ਫੋਨ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਦੇਖ ਦੇਖ ਪ੍ਰੀਤ ਯਾਰ, ਕੀ ਕਰਨ ਦੀ ਆ?
ਲੋ ਜੀ, ਆਪਾਂ ਆ ਗਏ ਆ ਕੇਕ ਲੈਣ ਤੇ ਦੀਦੀ ਹੁਣੇ ਲੱਗੇ ਆ। ਹਾਏ, ਇਹਨਾਂ ਦੇ ਲਹਿੰਗੇ ਇੱਕ ਤਾਂ ਮੈਂ ਕਾਹਤੋਂ ਨਹੀਂ ਲਵਾਉਂਦੀ ਲਹਿੰਗੇ, ਮੈਨੂੰ ਪਤਾ। ਦੀਦੀ ਸ਼ੀਸ਼ਾ ਖੁੱਲਿਆ ਗੱਡੀ ਦਾ। ਚੱਲ ਕੋਈ ਨਾ, ਤੁਹਾਡੇ ਉਧਰ ਫੋਨ ਵੀ ਪਏ ਆ। ਕੋਈ ਚੱਲ ਕੋਈ ਨਾ, ਅਸੀਂ ਇੱਥੇ ਆ ਗਏ ਆ। ਕਿੱਥੇ ਆ ਆਪਾਂ? ਇਹ ਕਿਹੜੀ ਸ਼ਾਪ ਆ? ਜਗਦੰਬੇ ਵਾਲਿਆਂ ਦੇ, ਜਗਦੰਬੇ ਵਾਲਿਆਂ ਦੇ।
ਜਗਦੰਬੇ।
ਲਓ ਜੀ, ਵਿਕਰਮ ਕੇਕ ਸਿਲੈਕਟ ਕਰਨ ਲੱਗੇ।
ਆ ਕਿੰਨੇ ਦਾ ਕੇਕ ਭਾਈ ਬਾਈ ਦਾ? ਅੱਛਾ, ਫਿਰ
ਕਿੰਨੇ ਪੈਸੇ ਲੱਗੇ ਅਮਨ?
ਕਿੰਨੇ ਦਾ?
ਹੂੰ।
ਆਹ ਵਾਲਾ।
ਅਮਨਪ੍ਰੀਤ ਤੇ ਨਰਿੰਦਰ ਸਿੰਘ।
ਹਾਂਜੀ, ਲੋ ਜੀ, ਆਹ ਲੈ ਲਿਆ ਆਪਾਂ ਕੇਕ। ਜਾਂ ਕੁਛ ਏਦਾਂ ਭਾਈ ਵਿਆਹ ਆ, ਜਿੱਦਾਂ ਵਿਆਹ ਤੇ ਕੱਟਣਾ ਉਹਨਾਂ ਨੇ, ਉਹਦੇ ਹਿਸਾਬ ਨਾਲ ਜੋ ਲਿਖਦੇ ਹੁੰਦੇ ਉਹ ਲਿਖ ਦਿਓ। ਵਿਆਹ ਆ ਕੁੜੀ ਮੁੰਡੇ ਦਾ ਤੇ ਉੱਤੇ ਜੋ ਵੀ ਜਿੱਦਾਂ ਕੱਟਣ ਲੱਗੇ ਲਿਖਦੇ ਉਹ ਲਿਖ ਦਿਓ।
ਨਰਿੰਦਰ।
ਹਾਂ, ਉਹ ਕੁੜੀ ਬੋਲੀ ਥੱਲੇ ਹੈਪੀ ਕੁਛ ਏਦਾਂ ਲਿਖ ਦਿਓ। ਹਾਂ, ਹੈਪੀ ਮੈਰਿਜ ਜੋ ਵੀ ਉਹ ਲਿਖ ਦਿਓ, ਹਨਾ ਭਾਜੀ? ਹਾਂ, ਜਾਂ ਫਿਰ ਨਾਂ ਲਿਖ ਦਿਓ। ਹੈਂ?
ਠੀਕ ਹੈ ਭਾਜੀ।
ਹਾਂਜੀ, ਬਸ ਕਰੋ, ਬਸ ਕਰੋ। ਖਾਈ ਜਾਂਦੇ ਗੋਲ ਗੱਪੇ?
ਤੁਸੀਂ ਕਿੱਧਰੋਂ ਆ ਗਏ?
ਮੈਂ ਅੱਧੀ ਚੋਰੀ ਚੋਰੀ। ਆਹ ਦੇਖੋ ਜੀ, ਗੋਲ ਗੱਪੇ ਵਾਲੀ ਲੰਬ ਪੈਂਦਾ ਹੀ ਇੱਧਰ। ਖਾਲਾ, ਅੱਧਾ ਅੱਧਾ ਖਾਲਾ।
ਲੋ ਜੀ, ਆਪਾਂ ਕੇਕ ਲੈ ਕੇ ਆ ਗਏ ਆ ਪੈਲਸ ਦੇ ਵਿੱਚ।
ਪਹੁੰਚ ਚੁੱਕੇ ਆਪਾਂ।
ਪਹੁੰਚ ਗਏ ਆਪਾਂ ਨਾ। ਚਲੋ ਜੀ, ਫਾਈਨਲੀ ਇੰਨਾ ਸਫ਼ਰ ਜ਼ਿਆਦਾ ਕਰਕੇ ਪਹੁੰਚ ਗਏ, ਏਦਾਂ ਕਹੀ ਜਾਵੇ। ਨਹੀਂ, ਆਪਾਂ ਬਹੁਤ ਕਾਹਲੀ 'ਚ ਆਏ ਆ।
ਸਫ਼ਰ ਕਿੱਦਾਂ ਕੀਤਾ?
ਆਪਾਂ ਬਹੁਤ ਕਾਹਲੀ 'ਚ ਆਏ ਆ ਨਾ। ਚਲੋ, ਇੱਧਰ ਫੋਟੋ ਸ਼ੂਟ ਹੋਣ ਦਿਆ ਜੀ ਸਿਸਟਰ ਦਾ। ਚੱਲ ਬੇਟਾ ਜੀ, ਚੱਲੇ ਆਪਾਂ। ਸਤਿ ਸ਼੍ਰੀ ਅਕਾਲ, ਵਧਾਈਆਂ ਤੁਹਾਨੂੰ ਵਿਆਹ ਦੀਆਂ ਬਹੁਤ ਬਹੁਤ। ਹਾਂਜੀ, ਲੋ ਜੀ, ਵਿਆਹ ਦੇ ਇੰਜੋਏ ਕਰਦੇ ਪਏ ਆ ਜੀ ਸਾਡੇ ਇੱਧਰ ਤਾਈ ਜੀ। ਇੰਜੋਏ ਪੂਰਾ ਚੱਲਣ ਦਿਆ ਆ। ਆਹ ਦੇਖੋ ਜੀ, ਇੱਧਰ ਕੀ ਕਰਦਾ, ਕੀ ਕਹਿੰਦਾ ਇਹ? ਖਿਡੌਣਾ ਲੈਣਾ ਕਹਿੰਦਾ। ਅੱਛਾ,
ਨਾ ਫੁੱਲ ਤੇ ਨਾ ਫੁਲਕਾਰੀਆਂ ਨਹੀਂ ਲੱਭੀਆਂ ਹੁਸਨ ਤੇ ਜ਼ਾਇਕੇ ਦਾ, ਨਾ ਫੁੱਲ ਤੇ ਨਾ ਫੁਲਕਾਰੀਆਂ ਨੇ। ਯਾਰ ਗੱਲਾਂ ਨੇ ਯਾਰ ਤੇ ਝੂਠਾ ਪਿਆਰ ਤੇ ਝੂਠੀਆਂ।
ਉਹ ਡਰੋਨ ਚ ਬੰਦੀ ਪਈ ਕੁੜੀ, ਉਹ ਵੇ। ਕਰੋ ਬਾਏ ਬਾਏ ਕਰੋ। ਹਾਂਜੀ, ਲੋ ਜੀ, ਆਪਾਂ ਆ ਗਏ ਹਾਂ ਘਰੇ ਵਿਆਹ ਤੋਂ ਤੇ ਵਿਆਹ ਤੇ ਗਏ ਸੀ, ਵਿਆਹ ਤੋਂ ਆਪਾਂ ਘਰੇ ਆ ਗਏ ਆ ਤੇ ਸਾਰੇ ਜਾਣੇ, ਤੇ ਅਮਨ ਦੀਦੀ ਹੁਣੀ ਚਲ ਗਏ ਆ ਆਪਣੇ ਘਰੇ ਤੇ ਉਹਨਾਂ ਨੂੰ ਕੰਮ ਸੀ। ਤੇ ਬਾਕੀ ਬਹੁਤ ਵਧੀਆ ਸੀ ਵਿਆਹ ਤੇ ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ। ਬਹੁਤ ਬਹੁਤ ਧੰਨਵਾਦ ਦੀਦੀ ਉਹਨਾਂ ਦਾ, ਸਾਨੂੰ ਇਨਵਾਈਟ ਕੀਤਾ ਤੇ ਆਪਾਂ ਵਿਆਹ 'ਤੇ ਇੰਜੋਏ ਕੀਤਾ ਵਧੀਆ। ਤੇ ਤੁਸੀਂ ਵੀ ਇੰਨਾ ਪਿਆਰ ਦਿੱਤਾ ਸਾਰਿਆਂ ਨੇ, ਸਾਰਿਆਂ ਨੇ ਸਪੋਰਟ ਕੀਤੀ ਤੇ ਬਹੁਤ ਬਹੁਤ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ। ਬਾਕੀ ਤੇ ਸੋਚਿਆ ਵੀ ਮਾੜੀ ਮੋਟੀ ਗੱਲਬਾਤ ਸ਼ੇਅਰ ਕਰੀਏ ਥੋੜ੍ਹਾ ਜਿਹਾ। ਕਿਸੇ ਗੱਲ ਤੋਂ ਮੂਡ ਬਹੁਤ ਜ਼ਿਆਦਾ ਅਪਸੈਟ ਸੀ ਤੇ ਮਤਲਬ ਯਾਰ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਮਤਲਬ ਜਿਹੜੀ ਚੀਜ਼ ਦਾ ਡਰ ਸੀ, ਉਹ ਚੀਜ਼ ਹੋ ਗਈ ਆ। ਸੋ ਮੂਡ ਬਹੁਤ ਜ਼ਿਆਦਾ ਆਫ ਆ, ਬੰਦਾ ਗੱਲ ਸ਼ੇਅਰ ਵੀ ਨਹੀਂ ਕਰ ਸਕਦਾ। ਤੇ ਸੋ ਮਾੜਾ ਜਿਹਾ ਦਿਲ ਦਾ, ਮਤਲਬ ਦਿਲ ਦੀ ਗੱਲ ਮਾੜੀ ਜਿਹੀ ਖੋਲ੍ਹਣ ਨੂੰ ਦਿਲ ਕੀਤਾ, ਖੋਲ੍ਹ ਦਿੱਤੀ ਹੈ। ਤੇ ਮਤਲਬ ਸੋਚਿਆ ਨਹੀਂ ਸੀ ਵੀ ਮਤਲਬ ਇੱਦਾਂ ਵੀ ਹੁੰਦੀ ਆ ਨਾ। ਸੋ ਬਹੁਤ ਹੀ ਮਾੜਾ ਯਾਰ ਜੋ ਵੀ ਹੈ ਨਾ। ਤੇ ਸੋ ਦੇਖ ਲਓ ਵੀ ਬੰਦਾ ਟਾਈਮ ਜਿਹੜਾ ਟਾਈਮ ਨਾ, ਕਿਸੇ ਟਾਈਮ ਟਾਈਮ ਇੱਦਾਂ ਹੁੰਦਾ ਵੀ ਬੰਦਾ ਬਹੁਤ ਯਾਰ ਬਹੁਤ ਚੰਗਾ ਟਾਈਮ ਹੁੰਦਾ ਨਾ, ਕੋਈ ਚੀਜ਼ ਇੱਦਾਂ ਦੀ ਹੁੰਦੀ ਵੀ ਬੰਦਾ ਮਿੰਟ 'ਚ ਦੁਖੀ ਹੋ ਜਾਂਦਾ। ਸੋ ਸੇਮ ਚੀਜ਼ ਇੱਦਾਂ ਆਪਣੇ ਨਾਲ ਹੋਈ ਅੱਜ, ਅਤੇ ਜਿੰਨੀ ਖੁਸ਼ੀ ਸੀ ਉਨਾ ਜ਼ਿਆਦਾ ਦੁੱਖ ਹੈਂ। ਅਤੇ ਬਾਕੀ ਯਾਰ ਰੱਬ ਕਿਸੇ ਦਾ ਘਰ ਨਾ ਬਰਬਾਦ ਕਰੇ, ਜੋ ਮਰਜ਼ੀ ਹੋ ਜਾਵੇ, ਅਤੇ ਕਿਸੇ ਦਾ ਘਰ ਨਹੀਂ ਖਰਾਬ ਹੋਣਾ ਚਾਹੀਦਾ ਅਤੇ ਕਿਸੇ ਦਾ ਘਰ ਨਹੀਂ ਬਰਬਾਦ ਹੋਣਾ ਚਾਹੀਦਾ। ਸੋ ਲੋਕ ਜਰਦੇ ਨਹੀਂ ਹੈਗੇ ਕਿਸੇ ਨੂੰ ਦੇਖ ਕੇ, ਲੋਕ ਤਾਂ ਕਹਿੰਦੇ ਆ ਵੀ ਬਸ ਵੀ ਮਤਲਬ ਸੁੱਟਣ 'ਤੇ ਪੂਰਾ ਜ਼ੋਰ ਲਾ ਦਿੰਦੇ ਲੋਕ ਹੈ ਨਾ, ਵੀ ਇਹਨਾਂ ਦੀ ਜਿਹੜੀ ਬਣਦੀ ਹੈ ਜਾਂ ਜੋ ਵੀ ਹੈ ਨਾ, ਇਹਨਾਂ ਦਾ ਮਿੰਟੋ ਮਿੰਟ ਹੀ ਖਰਾਬ ਹੋ ਜਾਵੇ। ਸੋ ਚਲੋ ਪਰਮਾਤਮਾ ਸਾਂਭਣ ਵਾਲਾ ਹੈਗਾ, ਅੱਗੇ ਕਿਹੜਾ ਚਲੋ ਆਪਾਂ ਇੱਥੇ ਸੋਸ਼ਲ ਮੀਡੀਆ 'ਤੇ ਖਾਂਦੇ ਸੀ ਹੈ ਨਾ। ਚਲੋ ਜੇ ਕੋਈ ਚੱਕਰ ਹੋ ਵੀ ਗਿਆ ਕੁਛ, ਚਲੋ ਰੱਬ ਨਾ ਹੀ ਕਰੇ, ਜੇ ਕੋਈ ਗੱਲਬਾਤ ਵੀ ਹੁੰਦੀ ਹੈ ਕੱਲ੍ਹ ਨੂੰ, ਕੁਛ ਵੀ ਹੁੰਦਾ ਆ ਅਤੇ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਨਾ, ਜੋ ਮਹਾਰਾਜ ਨੇ ਦੇਣਾ ਹੈਗਾ ਨਾ। ਅੱਗੇ ਵੀ ਚਲੋ ਮੈਂ ਅੱਗੇ ਵੀ ਮੇਰੀ ਸੈਲਰੀ 6000 ਰੁਪਈਆ ਹੁੰਦੀ ਸੀ, ਮੈਂ ਜਿੰਮ 'ਚ ਕੰਮ ਕਰਦਾ ਸੀ, 6-7 ਹਜ਼ਾਰ ਰੁਪਈਆ ਉੱਤੇ ਟਾਈਮ ਪਾਸ ਕੀਤਾ ਆ। ਚਲੋ ਜੀ ਅੱਜ ਥੋੜ੍ਹੇ ਰੱਬ ਨੇ ਥੋੜ੍ਹਾ ਜ਼ਿਆਦਾ ਵਧੀਆ ਦੇ ਦਿੰਦੇ ਆ, ਚਲੋ ਕੋਈ ਗੱਲ ਨਹੀਂ। ਜੇ ਮਤਲਬ ਕਿਸੇ ਦਾ ਆਪਾਂ ਚੰਗਾ ਸੋਚਾਂਗੇ, ਕਿਸੇ ਦਾ ਚੰਗਾ ਕਰਾਂਗੇ ਤਾਂ ਰੱਬ ਮਤਲਬ ਆਪੇ ਰਾਹ ਬਣਾਉਂਦਾ ਅਤੇ ਰਾਹ ਖੋਲ੍ਹਦਾ ਆ। ਸੋ ਵੀ ਮਤਲਬ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਦੁਨੀਆ ਆ ਉਹ ਆਪਾਂ ਨੂੰ ਜੀਣ ਨਹੀਂ ਦਿੰਦੀ। ਦੁਨੀਆ ਬਹੁਤ ਕੁਛ ਕਰਾਉਂਦੀ ਆ, ਦੁਨੀਆ ਮਤਲਬ ਪੂਰਾ ਜ਼ੋਰ ਲਾ ਦਿੰਦੀ ਆ ਵੀ ਯਾਰ ਇਹ ਬੰਦਾ ਇੱਥੇ ਸੀ, ਅੱਜ ਇੱਥੇ ਕਿੱਦਾਂ ਚੱਲ ਗਿਆ ਨਾ, ਵੀ ਇਹਨੂੰ ਸਿੱਟਣ 'ਤੇ ਪੂਰਾ ਜ਼ੋਰ ਲਾ ਦਿੰਦੀ ਆ। ਕੁਛ ਕੁ ਜਿਹੜੇ ਸਾਡੇ ਆਪਣੇ ਆ, ਇਹਨਾਂ ਨੂੰ ਸਮਝ ਨਹੀਂ ਆਉਂਦੀ ਯਾਰ, ਵੀ ਇਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ। ਚਲੋ ਆਪਾਂ ਕਿਸੇ ਨੂੰ ਨਹੀਂ ਗਲਤ ਕਹਿ ਸਕਦੇ, ਆਪਣੇ ਬੰਦੇ ਨੂੰ ਵੀ ਬਹੁਤ ਜ਼ਿਆਦਾ ਸਮਝ ਹੋਣੀ ਚਾਹੀਦੀ ਆ ਯਾਰ ਵੀ ਮੈਂ ਕਿੱਦਾਂ ਰਹਿਣਾ ਹੈ ਜਾਂ ਮੈਂ ਕਿੱਦਾਂ ਸੋਚਣਾ ਹੈ ਜਾਂ ਮੈਂ ਕਿੱਦਾਂ ਗੱਲਬਾਤ ਕਰਨੀ ਆ। ਸੋ ਸਾਡਾ ਕੰਮ ਹੀ ਉਹੋ ਜਿਹਾ, ਉਹੋ ਜਿਹੀ ਸਾਡੀ ਲਾਈਨ ਆ, ਸਾਨੂੰ ਹਰੇਕ ਬੰਦੇ ਨੇ ਮਿਲਣਾ, ਸਾਨੂੰ ਹਰੇਕ ਤਰ੍ਹਾਂ ਦੇ ਬੰਦੇ ਨਾਲ ਹੀ ਬਹਿਣਾ ਉੱਠਣਾ। ਸੋ ਬਾਕੀ ਯਾਰ ਤੁਸੀਂ ਬਹੁਤ ਪਿਆਰ ਕਰਦੇ ਹੋ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਤੁਹਾਡਾ ਦਿਲੋਂ ਧੰਨਵਾਦ। ਜਿੰਨਾ ਵੀ ਤੁਸੀਂ ਪਿਆਰ ਕੀਤਾ, ਜਿੰਨੀ ਵੀ ਤੁਸੀਂ ਸਾਨੂੰ ਸਪੋਰਟ ਕੀਤੀ ਆ, ਆਪਾਂ ਤੁਹਾਡਾ ਕਦੀ ਵੀ ਦੇਣਾ ਨਹੀਂ ਦੇ ਸਕਦੇ। ਅਤੇ ਬਾਕੀ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸੁੱਟਣ 'ਤੇ ਪੂਰਾ ਜ਼ੋਰ ਲਾਇਆ ਆ ਅਤੇ ਜ਼ੋਰ ਲਾਉਂਦੇ ਪਏ ਆ। ਅਤੇ ਮਨ ਚਲੋ ਖਰਾਬ ਹੁੰਦਾ ਹੀ ਆ, ਚੱਲ ਸੋਚ ਕੇ ਯਾਰ ਵੀ ਕਿਸੇ ਦੇ ਘਰ ਦੇ ਵਿੱਚ ਕਲੇਸ਼ ਪਾਉਣਾ ਜਾਂ ਕਿਸੇ ਦੇ ਘਰ 'ਚ ਜ਼ਿਆਦਾ ਮਤਲਬ ਨਹੀਂ ਕਰਨਾ ਚਾਹੀਦਾ ਯਾਰ। ਅੱਜ ਤੱਕ ਸਹੁੰ ਰੱਬ ਦੀ ਕਿਸੇ 'ਤੇ ਅੱਜ ਤੱਕ ਨਹੀਂ ਮਤਲਬ ਕਦੀ ਇੱਦਾਂ ਕਿਸੇ ਬਾਰੇ ਮਾੜਾ ਸੋਚਿਆ ਯਾਰ, ਇਹ ਨਾ ਇੱਦਾਂ ਹੋ ਜਾਵੇ, ਭਾਵੇਂ ਕੋਈ ਦੁਸ਼ਮਣੀ ਹੋਵੇ, ਕਦੀ ਉਹਦਾ ਨਹੀਂ ਮਾੜਾ ਸੋਚਿਆ ਯਾਰ, ਚੰਗਾ ਹੀ ਸੋਚੀਦਾ ਆ। ਸਵੇਰੇ ਉੱਠ ਕੇ ਰੱਬ ਦਾ ਨਾਂ ਲੈ ਲਈਦਾ, ਬਸ ਠੀਕ ਆ ਵੀ ਰੱਬਾ ਦਿਨ ਚੰਗਾ ਚੜ੍ਹੇ ਯਾਰ। ਕਿਸੇ ਨਾਲ ਗੁੱਸੇ ਹੋ ਕੇ ਆਪਾਂ ਕੀ ਲੈ ਜਾਣਾ ਹੈ ਨਾ। ਨਵਾਂ ਸਾਲ ਸੀਗਾ ਅਤੇ ਨਵੇਂ ਸਾਲ ਦੀ ਮੈਂ ਗੱਲ ਕਰਦਾ, ਨਵਾਂ ਸਾਲ ਸੀ ਹੈ ਨਾ। ਨਵੇਂ ਸਾਲ 'ਤੇ ਮੈਂ ਹਰੇਕ ਨੂੰ ਮਿਲਿਆ, ਮੈਂ ਜਿਹਨੂੰ ਨਹੀਂ ਵੀ ਬੁਲਾਉਂਦਾ ਸੀ ਮੈਂ ਉਹ ਬੰਦੇ ਨੂੰ ਵੀ ਮਿਲਿਆ, ਮੈਂ ਉਹਨਾਂ ਵੀ ਗੱਲਬਾਤ ਕੀਤੀ ਹੈ ਨਾ। ਮੈਂ ਕਿਉਂ ਕੀਤੀ ਆ ਹੈ ਨਾ, ਮੈਂ ਇਹ ਨਹੀਂ ਵੀ ਮੈਂ ਮਤਲਬ ਲਈ ਨਹੀਂ ਗੱਲ ਕੀਤੀ, ਮੈਂ ਗੱਲ ਇਸ ਕਰਕੇ ਕੀਤੀ ਸੀ ਯਾਰ ਵੀ ਦਿਨ ਦਾ ਕੁਛ ਨਹੀਂ ਪਤਾ ਵੀ ਆਪਾਂ ਵੀ ਹੁਣ ਚਲੋ ਰਾਤ ਆ ਨਾ, ਆਪਾਂ ਰਾਤ ਨੂੰ ਸੌਂ ਜਾਈਏ ਹੈ ਨਾ, ਸਵੇਰ ਦਾ ਆਪਾਂ ਨੂੰ ਕੀ ਪਤਾ ਨਾ ਸਵੇਰੇ ਕੀ ਹੋਣਾ ਜਾਂ ਕੀ ਨਹੀਂ। ਸੋ ਸਮੇਂ ਦਾ ਕੁਛ ਨਹੀਂ ਪਤਾ ਕੀ ਹੋ ਜਾਣਾ, ਤੇ ਤਾਂ ਕਰਕੇ ਕਿਸੇ ਨਾਲ ਆਪਾਂ ਲੜ ਕੇ ਕੀ ਲੈ ਲੈਣਾ, ਹੈ ਨਾ। ਤੇ ਹਰੇਕ ਨਾਲ ਵਧੀਆ ਤਰੀਕੇ ਨਾਲ ਆਪਾਂ ਨੂੰ ਰਹਿਣਾ ਚਾਹੀਦਾ ਅਤੇ ਹਰੇਕ ਨੂੰ ਬੁਲਾਉਣਾ ਚਾਹੀਦਾ ਆ। ਤੇ ਬਾਕੀ ਜਿਹੜੇ ਯਾਰ ਜਿਹੜੇ ਮਾੜਾ ਸੋਚਦੇ ਆ, ਜਿਹੜੇ ਲੱਤਾਂ ਖਿੱਚਦੇ ਆ, ਤੇ ਉਹਨਾਂ ਨੂੰ ਵੀ ਇੱਕ ਗੱਲ ਇਹੀ ਆ ਵੀ ਆਪਾਂ ਨੂੰ ਰੱਬ ਨੇ ਜ਼ਿੰਦਗੀ ਦਿੱਤੀ ਆ, ਇਹਨੂੰ ਚੰਗੇ ਕੰਮ 'ਤੇ ਲਾਓ, ਤੇ ਚੰਗੇ ਕੰਮ ਕਰਾਂਗੇ ਤਾਂ ਅਗਾਂਹ ਵਧੀਆ ਜਗ੍ਹਾ ਮਿਲੂਗੀ। ਤੇ ਕਿਸੇ ਨੂੰ ਗਲਤ ਕਹਿ ਕੇ ਜਾਂ ਕਿਸੇ ਬਾਰੇ ਗਲਤ ਬੋਲ ਕੇ ਜਾਂ ਕਿਸੇ ਨੂੰ ਆਪਾਂ ਗਲਤ ਠਹਿਰਾ ਕੇ ਜਾਂ ਕਿਸੇ ਨੂੰ ਕਿਸੇ ਬਾਰੇ ਗਲਤ ਵੀਡੀਓ ਬਣਾ ਬਣਾ ਕੇ ਜਾਂ ਕਿਸੇ ਨੂੰ ਗਲਤ ਬੋਲ ਕੇ ਆਪਾਂ ਕੁਛ ਨਹੀਂ ਲੈ ਜਾਣਾ ਦੁਨੀਆ ਤੋਂ। ਹਰੇਕ ਚੀਜ਼ ਦਾ ਲੇਖਾ ਜੋਖਾ ਇੱਥੇ ਹੀ ਆ, ਪਰਮਾਤਮਾ ਸਭ ਦਾ ਲੇਖਾ ਜੋਖਾ ਇੱਥੇ ਹੀ ਆ। ਤੇ ਕੁਛ ਨਹੀਂ ਹੈਗਾ ਵੀ ਜੇ ਆਪਾਂ ਸੋਚੀਏ ਵੀ ਯਾਰ ਵੀ ਉੱਥੇ ਜਾ ਕੇ ਇੱਦਾਂ ਆ, ਇੱਥੇ ਹੀ ਆ ਸਾਰਾ ਕੁਛ, ਇੱਥੇ ਹੀ ਆ ਜੋ ਉੱਥੇ ਆ ਲੇਖਾ ਜੋਖਾ, ਜੋ ਵੀ ਹਿਸਾਬ ਕਿਤਾਬ ਰੱਬ ਨੇ ਤੁਹਾਡਾ ਇੱਥੇ ਹੀ ਕਰਨਾ ਆ, ਠੀਕ ਆ। ਤੇ ਇਸ ਕਰਕੇ ਕਿਸੇ ਦਾ ਮਾੜਾ ਨਾ ਸੋਚੋ। ਬਹੁਤ ਦਿਨ ਮਾੜੇ ਦੇਖੇ ਆ ਤੇ ਮਾੜੇ ਦਿਨ ਦੇਖਦੇ ਵੀ ਆ ਤੇ ਦੇਖੇ ਵੀ ਆ। ਤੇ ਸੋ ਇਹ ਨਾ ਸੋਚਿਆ ਕਰੋ ਵੀ ਪਤਾ ਨਹੀਂ ਖਰਾ ਇੱਥੇ ਇੱਦਾਂ ਚੰਗੇ ਦਿਨ ਆ ਗਏ ਆ। ਬਾਕੀ ਚੰਗੇ ਦਿਨ ਵੀ ਯਾਰ ਕਾਹਦੇ ਆ, ਲੋਕੀ ਤਾਂ ਉੱਦਾਂ ਨਹੀਂ ਜੀਣ ਦਿੰਦੇ, ਹੈ ਨਾ। ਜਿਹੜੀ ਚੀਜ਼ ਦਾ ਡਰ ਸੀ ਉਹ ਚੀਜ਼ ਹੋ ਗਈ ਆ, ਬਸ ਇਹੀ ਗੱਲ ਕਹਿ ਸਕਦਾ। ਜਿਸ ਚੀਜ਼ ਦਾ ਡਰ ਸੀ, ਜਿਹੜੀ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਜਿਸ ਚੀਜ਼ ਦਾ ਬਹੁਤ ਜ਼ਿਆਦਾ ਡਰ ਰਹਿੰਦਾ ਸੀ, ਉਹ ਚੀਜ਼ ਹੋ ਗਈ ਆ। ਸੋ ਸਮਝਦਾ ਲਈ ਇਸ਼ਾਰਾ ਉਹ ਹੁੰਦਾ ਆ, ਸਮਝ ਸਕਦੇ ਹੋ ਤੁਸੀਂ। ਤੇ ਬਾਕੀ ਯਾਰ ਕੋਈ ਚੱਕਰ ਨਹੀਂ ਹੈਗਾ, ਕੋਈ ਦਿੱਕਤ ਨਹੀਂ। ਮਨ ਬਹੁਤ ਜ਼ਿਆਦਾ ਦੁਖੀ ਆ, ਵਿਆਹ 'ਤੇ ਗਏ ਸੀ ਤੇ ਮਨ ਦੁਖੀ ਹੋ ਗਿਆ ਯਾਰ, ਬਾਅਦ 'ਚ ਵਾਪਸੀ ਆ ਗਏ ਘਰੇ। ਤੇ ਸੋਚਿਆ ਦੋ ਚਾਰ ਗੱਲਾਂ ਸ਼ੇਅਰ ਕਰ ਲਈਏ ਦਿਲ ਦੀਆਂ, ਸੋ ਤੁਹਾਡੇ ਨਾਲ ਆਪਾਂ ਕਰ ਲਈਆਂ। ਤੇ ਬਾਕੀ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ ਤੇ ਇੰਨੀ ਸਪੋਰਟ ਕਰਦੇ ਹੋ, ਸਾਰਿਆਂ ਦਾ ਦਿਲੋਂ ਧੰਨਵਾਦ ਤੇ ਲਵ you. ਤੁਹਾਡਾ ਜਿਹੜਾ ਇੰਨਾ ਤੁਸੀਂ ਪਿਆਰ ਦਿੱਤਾ ਆ, ਤੁਸੀਂ ਇੰਨਾ ਜ਼ਿਆਦਾ ਆਪਣਾ ਕੀਤਾ ਆ, ਉਹ ਚੀਜ਼ ਨੂੰ ਆਪਾਂ ਨਹੀਂ ਭੁੱਲ ਸਕਦੇ। Thank you, love you all, bye bye.